ਇੱਕ ਉੱਨੀ ਸਾਲਾਂ ਦੇ ਮੁੰਡੇ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਜਿਹੜੀ ਉਹ ਕੀਤੀ ਗਈ ਆ। ਹਲੇ ਇਸ ਮੁੰਡੇ ਨੇ ਪਲੱਸ ਟੂ ਆ ਜਿਹੜੀ ਉਹ ਪਾਸ ਕੀਤੀ ਸੀ, ਤਾਂ ਜਿਸ ਤੋਂ ਬਾਅਦ ਇਹ ਮੁੰਡਾ ਨਵਾਂ ਨਵਾਂ ਹਲੇ ਕੰਮ ਦੇ ਉੱਪਰ ਲੱਗਿਆ ਸੀ, ਪਰ ਕੰਮ ਤੋਂ ਵਾਪਸ ਆਉਂਦੇ ਹੋਏ ਇਸ ਮੁੰਡੇ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕੀਤੀ ਗਈ ਹੈ। ਤਾਂ ਜਦੋਂ ਪਰਿਵਾਰਕ ਮੈਂਬਰਾਂ ਤੋਂ ਕਾਰਨ ਪੁੱਛਿਆ ਗਿਆ ਕਿ ਕਿਹੜੇ ਕਾਰਨਾਂ ਕਰਕੇ ਇਸ ਮੁੰਡੇ ਨੇ ਨਹਿਰ ਦੇ ਵਿੱਚ ਛਾਲ ਮਾਰੀ ਆ, ਤਾਂ ਜਿਹੜੇ ਕਾਰਨ ਪਰਿਵਾਰਕ ਮੈਂਬਰਾਂ ਨੇ ਦੱਸੇ ਤਾਂ ਉਹ ਕਾਰਨ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਣਾ ਹੈ ਕਿ ਮੁੰਡੇ ਨੇ ਇਸ ਤਰ੍ਹਾਂ ਦਾ ਗਲਤ ਕਦਮ ਇਹ ਕਿਉਂ ਚੁੱਕਿਆ ਸੀ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਿਸ ਸਕੂਲ ਦੇ ਵਿੱਚ ਸਾਡਾ ਮੁੰਡਾ ਪੜ੍ਹਦਾ ਸੀ ਤਾਂ ਉਸ ਸਕੂਲ ਦੇ ਵਿੱਚ ਇੱਕ ਮੈਡਮ ਪੜ੍ਹਾਉਂਦੀ ਸੀ ਜਿਸ ਦੀ ਉਮਰ ਪੈਂਤੀ ਤੋਂ ਸੈਂਤੀ ਸਾਲ ਦੱਸੀ ਜਾ ਰਹੀ ਆ। ਤਾਂ ਇਸ ਮੁੰਡੇ ਨੂੰ ਉਸ ਮੈਡਮ ਦੇ ਨਾਲ ਇਸ਼ਕ ਹੋ ਜਾਂਦਾ, ਪਿਆਰ ਹੋ ਜਾਂਦਾ ਤੇ ਉਸ ਮੈਡਮ ਨੂੰ ਇਸ ਮੁੰਡੇ ਦੇ ਨਾਲ ਇਸ਼ਕ ਹੋ ਜਾਂਦਾ। ਤਾਂ ਜਿਸ ਤੋਂ ਬਾਅਦ ਕਾਫੀ ਦਿਨ ਲਗਾਤਾਰ ਇਹ ਇੱਕ ਦੂਜੇ ਨਾਲ ਗੱਲਬਾਤ ਵੀ ਕਰਦੇ ਨੇ, ਫੋਨ ਦੇ ਜ਼ਰੀਏ ਇੱਕ ਦੂਜੇ ਨਾਲ ਚੈਟ ਆ ਜਿਹੜੀ ਉਹ ਵੀ ਕਰਦੇ ਨੇ। ਤਾਂ ਇਹ ਸੰਬੰਧ ਨੇ ਜਿਹੜੇ ਇਸੇ ਤਰ੍ਹਾਂ ਚੱਲਦੇ ਰਹਿੰਦੇ ਨੇ, ਜਿਸ ਤੋਂ ਬਾਅਦ ਮੈਡਮ ਦੇ ਪਤੀ ਨੂੰ ਇਸ ਗੱਲ ਦਾ ਪਤਾ ਲੱਗ ਜਾਂਦਾ ਤੇ ਪਤੀ ਆ ਜਿਹੜਾ ਇਸ ਮੁੰਡੇ ਨੂੰ ਲਗਾਤਾਰ ਧਮਕੀਆਂ ਦਿੰਦਾ, ਇਸ ਨੂੰ ਜਾਨੋਂ ਮਾਰਨ ਦੀ ਧਮਕੀ ਆ ਜਿਹੜੀ ਉਹ ਦਿੱਤੀ ਜਾਂਦੀ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਤੂੰ ਆਪ ਮਰ ਜਾ ਜਾਂ ਤੈਨੂੰ ਅਸੀਂ ਮਾਰ ਦੇਵਾਂਗੇ। ਤਾਂ ਉਸ ਮੈਡਮ ਦੇ ਦਿਓਰ ਤੇ ਪਤੀ ਦੇ ਵੱਲੋਂ ਇਸ ਮੁੰਡੇ ਨੂੰ ਲਗਾਤਾਰ ਧਮਕੀਆਂ ਨੇ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਸੀ। ਤਾਂ ਜਿਸ ਤੋਂ ਬਾਅਦ ਇਹ ਮੁੰਡਾ ਤੰਗ ਪਰੇਸ਼ਾਨ ਹੋ ਕੇ ਅਚਾਨਕ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ। ਤਾਂ ਇਹ ਬਿਆਨ ਨੇ ਜਿਹੜੇ ਇਸ ਮੁੰਡੇ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤੇ ਗਏ ਨੇ ਕਿ ਉਸ ਮੁੰਡੇ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ, ਉਸ ਮੈਡਮ ਦਾ ਪਤੀ ਤੇ ਦਿਓਰ ਆ ਜਿਹੜਾ ਲਗਾਤਾਰ ਫੋਨ ਦੇ ਉੱਪਰ ਸਾਡੇ ਮੁੰਡੇ ਨੂੰ ਧਮਕੀਆਂ ਦੇ ਰਹੇ ਸੀ ਕਿ ਜਾਂ ਤਾਂ ਤੂੰ ਆਪ ਮਰ ਜਾ, ਨਹੀਂ ਤੈਨੂੰ ਅਸੀਂ ਆਪ ਮਾਰ ਦੇਵਾਂਗੇ। ਤਾਂ ਜਿਸ ਤੋਂ ਬਾਅਦ ਤੰਗ ਪਰੇਸ਼ਾਨ ਹੋ ਕੇ ਇਸ ਮੁੰਡੇ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਆ ਜਿਹੜੀ ਉਹ ਮਾਰੀ ਜਾਂਦੀ ਆ। ਤਾਂ ਇਹ ਮੁੰਡਾ ਜਿਹੜਾ ਆਪਣੇ ਰਿਸ਼ਤੇਦਾਰ ਦੇ ਨਾਲ ਕੰਮ ਤੋਂ ਵਾਪਸ ਕਰ ਰਿਹਾ ਹੁੰਦਾ, ਤਾਂ ਜਦੋਂ ਨਹਿਰ ਦੇ ਕੋਲ ਪਹੁੰਚਦਾ ਤਾਂ ਇਹ ਮੁੰਡਾ ਜਿਹੜਾ ਅਚਾਨਕ ਮੋਟਰਸਾਈਕਲ ਤੋਂ ਉਤਰ ਜਾਂਦਾ, ਆਪਣੇ ਰਿਸ਼ਤੇਦਾਰ ਨੂੰ ਧੱਕਾ ਜਿਹੜਾ ਉਹ ਦੇ ਦਿੰਦਾ ਤੇ ਉਹ ਮੋਟਰਸਾਈਕਲ ਦੇ ਉੱਪਰ ਗਿਰ ਜਾਂਦਾ ਤੇ ਇਹ ਮੁੰਡਾ ਜਿਹੜਾ ਨਹਿਰ ਦੇ ਉੱਪਰ ਜਾ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੰਦਾ। ਤਾਂ ਜਾਂਦਾ ਹੋਇਆ ਇਹ ਕਹਿ ਜਾਂਦਾ ਹੈ ਕਿ ਮੈਂ ਇਹ ਕਾਰਨਾਂ ਕਰਕੇ ਨਹਿਰ ਦੇ ਵਿੱਚ ਛਾਲ ਮਾਰੀ ਆ, ਮੇਰੇ ਫੋਨ ਦੇ ਵਿੱਚ ਸਾਰੇ ਪ੍ਰੂਫ ਨੇ ਜਿਹੜੇ ਚੈਟ ਵਗੈਰਾ ਜਾਂ ਕਾਲ ਹਿਸਟਰੀ ਹੈ ਜਿਹੜੀ ਉਹ ਸਾਰੇ ਮੇਰੇ ਫੋਨ ਦੇ ਵਿੱਚ ਪਈ ਆ, ਤਾਂ ਹੁਣ ਤੁਸੀਂ ਆਪ ਇਹ ਮਾਮਲਾ ਸਾਂਭ ਲਿਓ। ਤਾਂ ਇਹ ਵੀ ਬਿਆਨ ਆ ਜਿਹੜਾ ਪਰਿਵਾਰਕ ਮੈਂਬਰਾਂ ਦੇ ਵੱਲੋਂ ਦਿੱਤਾ ਗਿਆ, ਉਸ ਮੁੰਡੇ ਦੇ ਵੱਲੋਂ ਦਿੱਤਾ ਗਿਆ ਜਿਹੜਾ ਕਿ ਉਸ ਸਮੇਂ ਇਸ ਦੇ ਨਾਲ ਹੁੰਦਾ। ਤਾਂ ਉੱਨੀ ਸਾਲਾਂ ਦਾ ਇਹ ਮੁੰਡਾ ਸੀ ਜਿਸ ਨੇ ਹਲੇ ਪਲੱਸ ਟੂ ਪਾਸ ਕੀਤੀ ਸੀ ਤੇ ਜਿਸ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਜਿਹੜੀ ਉਹ ਕੀਤੀ ਸੀ। ਤਾਂ ਜਦੋਂ ਆਤਮ ਹੱਤਿਆ ਦੇ ਕਾਰਨ ਪੁੱਛੇ ਗਏ ਤਾਂ ਕਾਰਨ ਸੁਣ ਕੇ ਸਾਰੇ ਲੋਕ ਹੈਰਾਨ ਰਹਿ ਗਏ। ਪਿਤਾ ਦੇ ਵੱਲੋਂ ਵੱਡੇ ਖੁਲਾਸੇ ਨੇ ਜਿਹੜੇ ਉਹ ਕੀਤੇ ਗਏ। ਤਾਂ ਸਕੂਲ ਦੀ ਮੈਡਮ ਦੇ ਉੱਪਰ ਹੀ ਇਲਜ਼ਾਮ ਨੇ ਜਿਹੜੇ ਉਹ ਲਗਾਏ ਗਏ ਕਿ ਸਕੂਲ ਦੀ ਮੈਡਮ ਨੇ ਸਾਡੇ ਮੁੰਡੇ ਨੂੰ ਆਪਣੇ ਇਸ਼ਕ ਦੇ ਵਿੱਚ ਫਸਾਇਆ ਤੇ ਜਿਸ ਤੋਂ ਬਾਅਦ ਆਪਣੇ ਘਰ ਵਾਲੇ ਦੇ ਵੱਲੋਂ ਸਾਡੇ ਮੁੰਡੇ ਨੂੰ ਧਮਕੀਆਂ ਦਵਾਈਆਂ ਗਈਆਂ ਕਿ ਤੂੰ ਆਪ ਮਰ ਜਾ, ਨਹੀਂ ਤੈਨੂੰ ਅਸੀਂ ਮਾਰ ਦੇਵਾਂਗੇ। ਤਾਂ ਜਿਸ ਤੋਂ ਬਾਅਦ ਸਾਡਾ ਮੁੰਡਾ ਲਗਾਤਾਰ ਪਰੇਸ਼ਾਨ ਰਹਿੰਦਾ ਸੀ ਤੇ ਪਰੇਸ਼ਾਨੀ ਦੇ ਕਾਰਨ ਹੀ ਸਾਡੇ ਮੁੰਡੇ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਹੈ ਜਿਹੜੀ ਉਹ ਮਾਰੀ ਗਈ ਹੈ।
ਮਤਲਬ ਵੀ ਉਹ ਨਾ ਉਹਨੇ ਆਪਣੇ ਚੰਗੁਲ 'ਚ ਇਹਨੂੰ ਫਸਾਇਆ।
ਇਹਨੂੰ ਬੇਟੇ ਨੂੰ। ਹੁਣ ਇਹ ਤਾਂ ਬੱਚਾ ਸੀ, ਇਹਨੂੰ ਤਾਂ ਕੁਝ ਪਤਾ ਨਹੀਂ, ਉਹ ਤਾਂ ਪੈਂਤੀ ਪੈਂਤੀ ਸੈਂਤੀ ਸਾਲ ਦੀ ਸੀ ਜੀ। ਕਿੱਥੇ ਇਹਨੂੰ ਹਲੇ ਉੱਨੀਵਾਂ ਲੱਗ ਕੇ ਵੀਹਵਾਂ ਪੂਰਾ ਹੋਇਆ। ਹੁਣ ਇਹ ਬੱਚੇ ਦੇ ਤਾਂ ਦਿਮਾਗ 'ਚ ਕੁਝ ਨਹੀਂ ਸੀ, ਉਹਨੇ ਇਹਨੂੰ ਫਸਾਇਆ ਆਪਣੇ ਚੰਗਲ 'ਚ। ਇਹ ਵਧੀਆ ਗੱਲ ਆ ਜੀ? ਪਹਿਲਾਂ ਇਹ ਪਤਾ ਹੋਣਾ ਚਾਹੀਦਾ ਆਪਾਂ ਨੂੰ ਵੀ ਹੁਣ ਆਪਾਂ ਨੂੰ ਵੀ ਡਰ ਲੱਗਣ ਲੱਗ ਗਿਆ ਵੀ ਬੱਚਿਆਂ ਨੂੰ ਸਕੂਲ 'ਚ ਭੇਜ ਨਹੀਂ ਸਕਦੇ ਆਪਾਂ। ਹੁਣ ਜਦੋਂ ਮੈਡਮਾਂ ਇਹ ਕਲਾਸਾਂ ਦਿੰਦੀਆਂ ਨੇ ਸਕੂਲ 'ਚ ਬੁਲਾ ਕੇ ਬੱਚਿਆਂ ਨੂੰ ਵੀ ਕਿੱਦਾਂ ਕਿਸੇ ਨੂੰ ਕਿਵੇਂ ਕਿਸੇ ਨਾਲ ਰਿਲੇਸ਼ਨ ਬਣਾਈਦੇ ਨੇ, ਜਦੋਂ ਮੈਡਮ ਟੀਚਰ ਹੀ ਆਪਣੇ ਬੱਚੇ ਨਾਲ ਰਿਲੇਸ਼ਨ ਬਣਾਉਣ ਲੱਗ ਗਈ, ਫਿਰ ਬੱਚਿਆਂ ਨੂੰ ਕਿੱਥੋਂ ਸਕੂਲ 'ਚ ਭੇਜਿਆ ਜਾਊ? ਅੱਜ ਤਾਂ ਇਹ ਮੈਡਮ ਨੇ ਕੀਤਾ, ਕੱਲ੍ਹ ਨੂੰ ਕੋਈ ਸਰ ਵੀ ਕਰੂਗਾ ਜੀ, ਹੈ ਕਿ ਨਹੀਂ? ਕੱਲ੍ਹ ਨੂੰ ਫਿਰ ਤਾਂ ਕੁੜੀਆਂ ਵੀ ਨਹੀਂ ਸੇਫ ਹੈਗੀਆਂ ਸਕੂਲ 'ਚ। ਜਦੋਂ ਅੱਜ ਕੱਲ੍ਹ ਦੀ ਜਨਰੇਸ਼ਨ 'ਚ ਮੁੰਡੇ ਨਹੀਂ ਸੇਫ, ਫਿਰ ਕੁੜੀਆਂ ਸੇਫ ਹੋ ਜਾਣਗੀਆਂ? ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ, ਸਾਡਾ ਬੱਚਾ ਗਿਆ ਨਾ ਜਿਹੜਾ, ਇਹ ਮੈਡਮ ਨੇ ਉਹਦੇ ਨਾਲ ਗਲਤ ਕੀਤਾ, ਤਾਂ ਸਾਨੂੰ ਵੀ ਬੰਦੇ ਪਿੱਛੇ ਬੰਦਾ ਹੀ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਹੈਗਾ। ਜਿਵੇਂ ਉਹਨੇ ਸਾਡੇ ਨੂੰ ਮਾਰਿਆ, ਉਵੇਂ ਸਾਨੂੰ ਵੀ ਉਹਦੀ ਲਾਸ਼ ਚਾਹੀਦੀ, ਅਸੀਂ ਉਹਨੂੰ ਨਾਲ ਪਾਉਣਾ ਗਾ ਜੀ। ਅਸੀਂ ਹੋਰ ਕੁਝ ਨਹੀਂ ਮੰਗਦੇ ਹੈਗੇ, ਇਨਸਾਫ ਕੋਈ ਨਹੀਂ ਸਾਨੂੰ ਚਾਹੀਦਾ, ਬਸ ਸਾਨੂੰ ਉਹ ਮੈਡਮ ਉਹਦੇ ਨਾਲ ਫੂਕਣੀ ਚਾਹੀਦੀ ਆ।
ਸਾਡੇ ਨਾਲ ਜੀ ਮੇਰਾ ਬੱਚਾ ਇੱਕ ਦੀ ਪਲੱਸ ਟੂ ਪਾਸ ਕਰਕੇ ਹਟਿਆ ਸੀਗਾ। ਇਹ ਰਾਮਪੁਰ ਤੋਂ ਜੀ ਮੈਡਮ ਸੀਗੀ ਸੁਖਪਾਲ ਕੌਰ, ਇਹ ਆਪਣੇ ਜਟਾਣੇ ਸਕੂਲ 'ਚ ਪੜ੍ਹਾਉਂਦੀ ਹੈ ਜੀ। ਇਹਦੇ ਨਾਲ ਕਿਤੇ ਦੋ ਤਿੰਨ ਮਹੀਨੇ ਤੋਂ ਰਿਲੇਸ਼ਨ ਚੱਲਦੇ ਨੇ ਅਤੇ ਜੀ ਬਾਕੀ ਇਹ ਚੈਟ ਚੂਟ ਵੀ ਕਰਦੇ ਸੀ ਇੱਕ ਦੂਸਰੇ ਨੂੰ ਅਤੇ ਮੈਸੇਜ ਮੂਸੇਜ ਭੇਜਦੇ ਸੀਗੇ। ਬਾਕੀ ਜਿਹੜਾ ਇਹਨਾਂ ਦਾ ਦਿਓਰ ਆ ਜੀ ਹੈਪੀ ਅਤੇ ਇੱਕ ਇਹਨਾਂ ਦਾ ਘਰ ਵਾਲਾ, ਇਹ ਜੀ ਤਿੰਨ ਚਾਰ ਦਿਨਾਂ ਤੋਂ ਧਮਕੀਆਂ ਮਾਰ ਰਹੇ ਨੇ ਬੱਚੇ ਨੂੰ ਮੇਰੇ ਨੂੰ। ਅਤੇ ਘਰੇ ਤਾਂ ਉਹਨੇ ਕੋਈ ਗੱਲ ਨਹੀਂ ਕੀਤੀ ਹੈਗੀ, ਧਮਕੀਆਂ ਮਾਰ ਮਾਰ ਕੇ ਉਹਨੂੰ ਕਹੀ ਗਏ ਨੇ, ਕਹਿੰਦੇ ਨਹੀਂ ਤਾਂ ਤੂੰ ਆਪ ਆਪਣਾ ਵੀ ਸੁਸਾਈਡ ਕਰ ਲਾ, ਨਹੀਂ ਤੇਰਾ ਅਸੀਂ ਕਰ ਦਾਂਗੇ। ਇਹ ਸਾਰੀਆਂ ਆਪਣੇ ਫੋਨ ਦੇ ਵਿੱਚ ਵੀ ਰਿਕਾਰਡਿੰਗਾਂ ਨੇ ਜੀ ਅਤੇ ਬਾਕੀ ਸਾਰਾ ਸਾਰੇ ਪ੍ਰੂਫ ਆਪਣੇ ਫੋਨ ਦੇ ਵਿੱਚ ਨੇ ਜੀ। ਆਪਾਂ ਨੂੰ ਜੀ ਪੁਲਿਸ ਪ੍ਰਸ਼ਾਸਨ ਕੋਲੋਂ ਕਟਾਣੀ ਆਪਣੀ ਰਿਪੋਰਟ ਕਰਾਈ ਆ, ਆਪਣਾ ਪੂਰਾ ਇਨਸਾਫ ਹੋਣਾ ਚਾਹੀਦਾ ਜੀ ਇਹ, ਨਹੀਂ ਤਾਂ ਜੀ ਕੱਲ੍ਹ ਨੂੰ ਕਿਸੇ ਹੋਰ ਬੱਚੇ ਨਾਲ ਵੀ ਇਹੋ ਜਿਹੀ ਗੱਲਬਾਤ ਹੋ ਸਕਦੀ ਆ। ਮੇਰੀ ਤਾਂ ਜੀ ਹੁਣ ਦੁਨੀਆ ਹੀ ਉਜਾੜਤੀ ਇਹਨਾਂ ਨੇ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਤਿੰਨ ਬੱਚੇ ਨੇ ਜੀ, ਦੋ ਮੁੰਡੇ ਨੇ, ਇੱਕ ਗੁੱਡੀ ਆ ਜੀ।
ਤੇ ਆ ਹੁਣੇ ਰਿਜ਼ਲਟ ਦੇ ਬਾਅਦ ਸਾਨੂੰ ਪਤਾ ਹੀ ਨਹੀਂ ਲੱਗਿਆ। ਤਿੰਨ ਮਹੀਨੇ ਪਹਿਲਾਂ ਗੱਲਬਾਤ ਹੋਈ ਮੈਡਮ ਨਾਲ।
ਮੈਡਮ ਕਿਹੜੀ ਮੈਡਮ ਦਾ ਜੀ?
ਅਹ ਮੈਡਮ ਨਾਲ ਜੀ ਨਾਂ ਕੀ ਆ ਤਾਂ ਮੈਨੂੰ ਪਤਾ ਨਹੀਂ ਗਾ ਲੱਗਦਾ। ਸੁਖਪਾਲ ਆ ਜੀ।
ਅੱਛਾ, ਕਿੱਥੇ ਪੜਾਉਂਦੇ ਨੇ, ਕਿਹੜੇ ਸਕੂਲ ਆ, ਸਰਕਾਰੀ ਕਿਹੜਾ?
ਹਾਂ, ਸਰਕਾਰੀ ਹੈ ਜੀ।
ਅੱਛਾ ਜੀ।
ਹਾਂ, ਸਰਕਾਰੀ ਸਕੂਲ ਚ ਪੜ੍ਹਾਉਂਦੇ ਸੀਗੇ ਜੀ। ਤਿੰਨ ਮਹੀਨੇ ਹੋ ਗਏ ਜੀ ਗੱਲਬਾਤ ਚੱਲਦੀ ਨੂੰ। ਚਾਟ ਵਗੈਰੇ ਮੈਨੂੰ ਤਾਂ ਪਤਾ ਵੀ ਨਹੀਂ ਕੀ ਹੁੰਦੇ ਨੇ, ਚਾਟ ਵਗੈਰੇ ਕਰਦਾ ਸੀਗਾ, ਉਹ ਕਰਦੀ ਸੀ। ਉਹਨੇ ਉਲਝਾ ਲਿਆ, ਆਪਦੇ ਜਾਲ ਦੇ ਵਿੱਚ ਹੀ ਫਸਾ ਲਿਆ।
ਅੱਛਾ ਜੀ।
ਹਾਂਜੀ, ਉਹਨੇ ਜੀ ਬਸ ਚਾਟ ਕਰਦੀ ਰਹੀ, ਉਹ ਉਹਨੂੰ ਕਰਦਾ ਰਿਹਾ, ਉਹਨੂੰ ਕਰਦੀ ਰਹੀ। ਫਿਰ ਉਹਨੇ ਇੱਕ ਮੁੰਡੇ ਨੂੰ ਦੱਸਿਆ, ਪਤਾ ਨਹੀਂ ਆਪਦੇ ਮਿੱਤਰ ਪਿਆਰੇ ਨੂੰ, ਸਾਨੂੰ ਨਹੀਂ ਪਤਾ ਕੌਣ ਆ, ਸਾਨੂੰ ਬਾਅਦ ਚ ਪਤਾ ਲੱਗਿਆ।
ਤਾਂ ਮਿੱਤਰ ਤਾਂ ਉਹਦੇ ਬਹੁਤ ਹੀ ਪੜ੍ਹਦੇ ਸੀ ਉਹਦੇ ਨਾਲ। ਇਹ ਫਿਰ ਜੀ ਉਹ ਕਹਿੰਦਾ ਵੀ ਮੈਨੂੰ ਇਹ ਗੱਲਾਂ ਦਾ ਨਹੀਂ ਪਤਾ ਹੈਗਾ ਸੀਗਾ, ਮੈਨੂੰ ਧਮਕੀਆਂ ਦੇ ਕੇ ਫਸਾਉਂਦੀ ਆ।
ਅੱਛਾ ਜੀ।
ਹਾਂ, ਮੈਨੂੰ ਧਮਕੀਆਂ ਦਿੰਦੀ ਆ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ, ਸਾਨੂੰ ਦੱਸਿਆ ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਹੈਗਾ ਇਸ ਚੀਜ਼ ਦਾ, ਸਾਨੂੰ ਨਹੀਂ ਪਤਾ। ਫਿਰ ਉਦੋਂ ਬਾਅਦ ਦੇ ਵਿੱਚ ਉੱਠਿਆ ਅਹ ਸਵਾ ਕੁ ਦਸ ਵਜੇ ਘਰੋਂ ਚਲਿਆ ਗਿਆ ਕੰਮ ਤੇ, ਸਾਨੂੰ ਦੱਸਿਆ ਨਹੀਂ, ਮੈਨੂੰ ਨਹੀਂ ਬੁਲਾਇਆ, ਮੇਰੀ ਨੂੰਹ ਨੂੰ ਨਹੀਂ ਬੁਲਾਇਆ। ਫੇਰ ਜੀ ਚੱਲ ਕਹਿੰਦਾ, ਫਿਰ ਮੈਂ ਕਿਹਾ ਮੈਂ ਰੁਪਿੰਦਰ ਫੋਨ ਤਾਂ ਲਾ ਕਰਨ ਨੂੰ। ਕਰਨ ਨੂੰ ਫੋਨ ਲਾਇਆ, ਪਹਿਲੀ ਗੇਰੀ ਚੱਕਿਆ ਨਹੀਂ, ਦੂਜੀ ਗੇਰੀ ਚੱਕਿਆ। ਕਹਿੰਦਾ ਹਾਂ ਮੰਮੀ ਫੋਨ ਲਾਇਆ। ਕਹਿੰਦੀ ਪੁੱਤ ਤੂੰ ਕਿੱਥੇ ਨੂੰ ਜਾਣਾ, ਕਿੱਥੇ ਆ ਤੂੰ, ਆ ਘਰੇ ਅੰਦਰ। ਕਹਿੰਦਾ ਮੈਂ ਜੋਤੀ ਵੀਰੇ ਦੀ ਟਾਲੀ ਦੀ ਗੇੜਾ ਲਾਉਣ ਜਾਣਾ, ਮੈਨੂੰ ਜਾਂ ਲਵੀ ਜਾਂ ਮੈਨੂੰ ਅਰਜਨ ਲੈਣ ਆਊਗਾ। ਕਹਿੰਦੀ ਠੀਕ ਆ, ਕੋਈ ਗੱਲ ਨਹੀਂ, ਲਾਇਆ। ਫਿਰ ਮੈਂ ਕਹਿੰਦਾ ਘਰ ਨੂੰ ਆਉਣਾ, ਲਵੀ ਨੂੰ ਵੀ ਲੈ ਕੇ ਅਰਜਨ ਨੂੰ ਵੀ ਲੈ ਕੇ। ਠੀਕ ਆ। ਫਿਰ ਫਿਰ ਅਸੀਂ ਆਖਿਆ, ਮੈਂ ਚੁੱਪ ਕਰ ਗਈ, ਇਹ ਵੀ ਚੁੱਪ ਕਰਕੇ ਬਹਿ ਗਈ। ਬੈਠੀਆਂ ਰਹੀਆਂ ਅਸੀਂ ਪਈਆਂ, ਥੋੜੀ ਦਰ ਵੀ ਖੁੱਲੇ ਰੱਖੇ ਵੀ ਚੱਲ ਆਉਣਗੇ। ਬੱਚੇ ਨੇ ਸਾਨੂੰ ਤਾਂ ਜੀ ਇਹ ਸਵਾ ਕੁ ਪੰਜ ਵਜੇ ਤਾਂ ਉਹਨੇ ਇੱਕਣ ਕਰਿਆ, ਧਮਕੀਆਂ ਦਿੱਤੀਆਂ ਤੇ ਬਾਅਦ ਬਹੁਤ ਕੋਸ਼ਿਸ਼ ਕਰੀ ਮੇਰੇ ਦੋਹਤੇ ਨੇ ਵੀ, ਮੇਰੇ ਪੋਤੇ ਨੇ ਵੀ, ਤਾਂ ਬਈ ਠੀਕ ਆ ਆਪਾਂ ਨਿਪਟਾਂਗੇ, ਤੂੰ ਡਰਨਾ। ਉਹ ਕਹਿੰਦਾ ਘਰ ਨੂੰ ਚੱਲਦੇ ਆਪਾਂ, ਆਪਣੀ ਤੇਰੀ ਭੂਆ ਕੋਲ ਨਹੀਂ ਚੱਲਦੇ ਆਪਾਂ, ਤੂੰ ਹਟ ਜਾ ਕਰਨ, ਤੂੰ ਹਟ ਜਾ ਕਰਨ। ਇਹਨਾਂ ਨੂੰ ਬੋਲਟ ਤੇ ਆਉਂਦੇ ਸੀਗੇ, ਬੋਲਟ ਤੇ ਧੱਕਾ ਦੇਤਾ, ਛਾਲ ਮਾਰੀ ਮਗਰ, ਜਦ ਧੱਕਾ ਦੇਤਾ ਬੋਲਟ ਦੇ ਉੱਤੇ ਡਿੱਗ ਗਿਆ ਮੁੰਡੇ ਦੇ। ਜਾਨੂੰ ਉੱਠਿਆ, ਜਾਨੂੰ ਤਾਂ ਉਤਰ ਗਿਆ, ਪੁਲ ਤੇ ਚੜ੍ਹ ਗਿਆ, ਪੁਲ ਤੇ ਚੜ੍ਹ ਕੇ ਜੀ ਛਾਲ ਮਾਰ।